ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਦੇ ਘਰ ਪਰਿਵਾਰ ਠੀਕ ਠਾਕ ਜੀ? ਤੇ ਅੱਜ ਤੁਹਾਨੂੰ ਨਿਗਾਹ ਮਰਵਾ ਰਹੇ ਹਾਂ ਜੀ ਆਪਣੇ ਮੈਡੀਕਲ ਸਟੋਰ ਤੇ ਜੀ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ, ਜਿਵੇਂ ਕਿ ਹਿਊਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੇਸੀ ਜਾਂ ਅੰਗਰੇਜ਼ੀ ਦਵਾਈ ਚਾਹੀਦੀ ਹੈ ਜੀ, ਜਾਂ ਆਪਾਂ ਨੂੰ ਮੈਡੀਕਲ ਸਟੋਰ ਤੇ ਜਿਵੇਂ ਵੈਟਰਨਰੀ ਡੰਗਰਾਂ ਦੀ ਦਵਾਈ ਚਾਹੀਦੀ ਹੈ ਜੀ, ਜਾਂ ਪੋਲਟਰੀ ਦੇ ਰਿਲੇਟਡ ਕੋਈ ਵੀ ਦਵਾਈ ਚਾਹੀਦੀ ਹੈ ਜੀ, ਪੋਲਟਰੀ ਫਾਰਮ ਹੋਵੇ, ਜਾਂ ਕਿ ਕਬੂਤਰਾਂ ਦੀ ਦਵਾਈ ਚਾਹੀਦੀ ਹੈ ਜੀ, ਜਾਂ ਬੱਕਰੀਆਂ ਦੀ, ਆਪਣੇ ਕੋਲੇ ਬਾਈ ਜੀ ਹਰ ਇੱਕ ਤਰ੍ਹਾਂ ਦੀ ਦਵਾਈ ਹੁੰਦੀ ਹੈ ਜੀ। ਜੇ ਕਿਸੇ ਵੀਰ ਭਰਾ ਨੂੰ ਚਾਹੀਦੀ ਹੈ ਜੀ ਕੋਈ ਵੀ ਮੈਡੀਸਨ ਹੈ ਜੀ, ਕੋਰੀਅਰ ਵੀ ਕਰ ਦਿੰਦੇ ਆ ਬਾਈ ਜੀ, ਤੇ ਨਿਗਾਹ ਮਰਵਾ ਦਿੰਦੇ ਆ ਤੁਹਾਨੂੰ। ਹਰ ਇੱਕ ਤਰ੍ਹਾਂ ਦੀ ਦਵਾਈ ਆਪਣੇ ਕੋਲੇ ਅਵੇਲੇਬਲ ਆ ਜੀ। ਤੇ ਆਪਣਾ ਚੈਨਲ ਆ ਜੀ ਅਰਮਾਨ ਕਰਤਾਰਪੁਰ ਦੇ ਨਾਂ ਤੇ, ਇਹਨੂੰ ਬਾਈ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਤੇ ਵੀਡੀਓ ਆਪਾਂ ਪਾਉਂਦੇ ਰਹਿੰਦੇ ਹਾਂ ਹਰ ਇੱਕ ਤਰ੍ਹਾਂ ਦੀ ਦਵਾਈ ਤਰ੍ਹਾਂ ਦਵਾਈ ਤੇ। ਤੇ ਕਿਸੇ ਵੀ ਵੀਰ ਭਰਾ ਨੂੰ ਚਾਹੀਦੀ ਆ ਕੋਈ ਵੀ ਮੈਡੀਸਨ ਤਾਂ ਸਾਡੇ ਨਾਲ ਬਾਈ ਜੀ ਸੰਪਰਕ ਕਰੋ, ਅਸੀਂ ਘਰ ਪਹੁੰਚ ਕਰਦੇ ਹਾਂ ਬਾਈ ਜੀ ਦਵਾਈ ਕੋਈ ਵੀ ਹੋਵੇ। ਠੀਕ ਆ ਜੀ। ਤੇ ਵੀਡੀਓ ਬਣ ਰਹੀ ਆ, ਦੇਖ ਲਓ, ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਆ ਜੀ, ਧੰਨਵਾਦ ਜੀ।